ਲੁਧਿਆਣਾ ਦੇ ਹੈਬੋਵਾਲ ਇਲਾਕੇ ਦੇ ਵਿੱਚ ਸਥਿਤ ਬੱਲੋਕੇ ਰੋਡ ਦੇ ਉੱਪਰ ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਡੇਅਰੀ ਦੀ ਦੁਕਾਨ ਤੇ ਕੁਝ ਲੋਕ ਮਾਰਕੁੱਟ ਕਰਦੇ ਦਿਖਾਈ ਦੇ ਰਹੇ ਨੇ। ਵਾਰਦਾਤ ਦੁਸਹਿਰੇ ਤੋਂ ਤਿੰਨ ਦਿਨ ਬਾਅਦ ਦੀ ਹੈ, ਸਤਾਈ ਅਕਤੂਬਰ ਦੀ ਦੱਸੀ ਜਾ ਰਹੀ ਹੈ। ਬੱਲ ਡੇਅਰੀ ਦੇ ਮਾਲਕ ਬਲਜਿੰਦਰ ਸਿੰਘ ਬੱਲ ਨੇ ਦੱਸਿਆ ਕਿ ਸਤਾਈ ਅਕਤੂਬਰ ਵਾਲੇ ਦਿਨ ਉਹ ਆਪਣੀ ਦੁਕਾਨ ਦੇ ਵਿੱਚ ਮੌਜੂਦ ਸਨ ਤਾਂ ਕੁਝ ਲੋਕ ਜ਼ਬਰਦਸਤੀ ਦੁਕਾਨ ਦੇ ਵਿੱਚ ਵੜ ਆਉਂਦੇ ਹਨ ਅਤੇ ਉਹਨਾਂ ਦੇ ਵਰਕਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਆਰੋਪੀ ਉਹਨਾਂ ਦੇ ਨਾਲ ਵਾਲੀ ਗਲੀ ਦੇ ਵਿੱਚ ਘਰ ਦੇ ਨਾਲ ਰਹਿੰਦੇ ਦੱਸੇ ਜਾ ਰਹੇ ਹਨ। ਉੱਥੇ ਇਸ ਮਾਮਲੇ ਦੇ ਵਿੱਚ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਪੁਲਿਸ ਨੇ ਮਾਮਲੇ ਦੇ ਵਿੱਚ ਆਰੋਪੀਆਂ ਦੇ ਖਿਲਾਫ ਕੇਸ ਕਰਨ ਦੀ ਗੱਲ ਕਹੀ। ਹਾਲਾਂਕਿ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ।
ਤੁਹਾਡਾ ਬਲਜਿੰਦਰ ਸਿੰਘ, ਇੱਕ ਵੀਡੀਓ ਵਾਇਰਲ ਹੋਈ ਹੈ, ਕੀ ਮੈਟਰ ਕੀ ਹੈ ਪੂਰਾ ਉਹ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਭਾਜੀ, ਉਹ ਸਤਾਈ ਕੁ ਦਿਨ ਪਹਿਲਾਂ ਸਾਡੀ ਕਿਸੇ ਲੇਬਰ ਵਾਲੇ ਨੂੰ ਬੰਦੇ ਮਾਰਨ ਆ ਗਏ ਸੀ ਇੱਥੇ, ਤੇ ਉਹਨਾਂ ਨੇ ਅੰਦਰ ਆ ਕੇ ਕੁੱਟਮਾਰ ਕੀਤੀ, ਸਾਡੀ ਵੀ ਕੁੱਟਮਾਰ ਕੀਤੀ, ਬੰਦਿਆਂ ਦੇ ਸਾਡੇ ਦੰਦ ਦੁੰਦ ਤੋੜਤੇ।
ਹੂੰ
ਉਹ ਸਤਾਈ ਤਰੀਕ ਦਾ ਵਾਕਿਆ ਸੀਗਾ ਉਹ।
ਹੂੰ
ਉਹਦੇ ਲਈ ਉਹ ਪੁਲਿਸ ਕਰ ਰਹੀ ਸੀ ਜਾਂਚ, ਜੋ ਵੀ ਆ, ਸਾਡੀ ਸਾਰੀ ਸੀਸੀਟੀਵੀ ਲੱਗਿਆ ਹੋਇਆ ਵਾ, ਉਹ ਪੁਲਿਸ ਆਪਣੀ ਜਾਂਚ ਕਰ ਰਹੀ ਸੀ।
ਹੂੰ
ਅਸੀਂ ਆਪਣੀ ਫੈਮਿਲੀ ਸਮੇਤ ਸਾਰੇ ਬੰਦੇ ਬਾਹਰੋਂ ਆਏ ਆ ਕੈਨੇਡਾ ਤੋਂ ਵਾਪਸ।
ਹੂੰ
ਅਸੀਂ ਸੋਚਿਆ ਸੀ ਮਾਨ ਸਰਕਾਰ ਆ ਗਈ ਵੀ ਇੱਥੇ ਤਾਂ ਬਹੁਤ ਸ਼ਾਂਤੀ ਹੋ ਗਈ ਹੋਣੀ, ਵਧੀਆ ਹੋ ਗਿਆ ਹੋਣਾ, ਪਰ ਅਸੀਂ ਆ ਕੇ ਦੇਖਿਆ ਵੀ ਇੱਥੇ ਕੁਝ ਵੀ ਨਹੀਂ ਬਦਲਿਆ। ਕੋਈ ਵੀ ਬੰਦਾ ਆਉਂਦਾ, ਦਿਨ ਦਿਹਾੜੇ ਕੁੱਟਮਾਰ ਕਰ ਜਾਂਦਾ ਦੁਕਾਨ ਤੇ, ਤੇ ਇੱਥੇ ਕੋਈ ਪੁੱਛਣ ਦੱਸਣ ਵਾਲਾ ਨਹੀਂ ਹੈ।
ਕਿਹੜੇ ਲੋਕ ਸੀ ਉਹ ਜਿਹੜੇ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ?
ਉਹ ਸਾਡੇ ਗਵਾਂਢੀ ਆ ਜੀ, ਦੋ ਲੇਡੀਜ਼ ਨੇ ਉਹ, ਤੇ ਉਹਨਾਂ ਨੇ ਹੀ ਬੰਦੇ ਬੁਲਾਏ ਸੀ। ਉਹ ਸਾਰੀਆਂ ਸਾਡੇ ਕੋਲ ਵੀਡੀਓ। ਪਹਿਲਾਂ ਉਹਨੇ ਆਪਣੇ ਘਰੇ ਬੰਦੇ ਬੁਲਾਏ, ਫਿਰ ਉਹ ਉਹ ਲੇਬਰ ਵਾਲੇ ਦੇ ਘਰੇ ਗਏ, ਉਹਨੂੰ ਕੁੱਟਣੋਂ ਬੰਦਾ ਉਹਨੂੰ ਲੱਭਿਆ ਨਹੀਂ, ਤਾਂ ਉਹ ਸਾਡੀ ਦੁਕਾਨ 'ਚ ਆ ਕੇ ਉਹਨਾਂ ਨੂੰ ਉਹਦੀ ਕੁੱਟਮਾਰ ਕਰ ਰਹੇ ਸੀਗੇ।
ਤੇ ਕਾਰਨ ਕੀ ਹੋਇਆ ਵੀ ਜਿਹੜੀ ਅੱਜ ਖਬਰ ਚੱਲਦੀ ਪਈ ਹੈ ਨਿਊਜ਼?
ਭਾਈ, ਸਤਾਈ ਤਰੀਕ ਦੀ ਲੜਾਈ ਆ ਇਹ। ਕਾਰਨ ਇਹ ਹੋਇਆ ਵੀ ਅੱਜ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਹੋਣੀ, ਤਾਂ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨ ਲਈ ਉਹ ਇਹ ਸਾਰਾ ਕੁਝ ਕਰ ਰਹੇ ਹੋਣੇ ਆ।
ਹੂੰ
ਤੇ ਉਹ ਸਤਾਈ ਤਰੀਕ ਦੇ ਉਹ ਠੀਕ ਆ।
ਕਹਿਣ ਦਾ ਮਤਲਬ ਵੀ ਇਹ ਦੂਜੀ ਪਾਰਟੀ ਨੇ ਵੀਡੀਓ ਦਿੱਤੀ ਹੋਣੀ ਮੀਡੀਆ ਨੂੰ ਵੀ ਇਹ ਚਲਾਓ।
ਹਾਂਜੀ, ਉਹ ਪੁਲਿਸ ਬਈ ਅੱਜ ਪੁਲਿਸ ਕੋਈ ਕਾਰਵਾਈ ਨਾ ਕਰ ਸਕੇ ਪਾਰਦਰਸ਼ਤਾ ਨਾਲ ਵੀ, ਤਾਂ ਉਹ ਕਰ ਰਿਹਾ ਸਾਰਾ ਕੁਝ ਇਹ।
ਤੇ ਪੁਲਿਸ ਨੇ ਕਹਿੰਦੇ ਵੀ ਕਾਰਵਾਈ ਕਰਤੀ ਹੋਈ ਹੈ, ਮਾਮਲਾ ਦਰਜ।
ਕਾਰਵਾਈ ਪੁਲਿਸ ਨੇ ਕਰਦੀ ਤਾਂ ਹੀ ਤਾਂ ਵੀਡੀਓ ਚਲਾ ਰਹੇ ਆ। ਹਾਂਜੀ, ਸਤਾਈ ਤਰੀਕ ਨੂੰ ਮਾਮਲਾ ਦਰਜ ਹੋਇਆ ਸੀ ਜੀ,
ਹਾਂਜੀ,
ਸਤਾਈ ਅਠਾਈ ਨੂੰ ਹੋਇਆ ਵਾ, ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ, ਫਿਰ ਦਿਨ ਤਿਉਹਾਰ ਸੀ ਫਿਰ, ਤੇ ਅਸੀਂ ਫਿਰ ਜ਼ਿਆਦਾ ਧਿਆਨ ਵੀ ਨਹੀਂ ਦਿੱਤਾ। ਤੇ ਉਹ ਪੁਲਿਸ ਕਹਿੰਦੀ ਸੀ ਵੀ ਠੀਕ ਆ, ਅਸੀਂ ਕਰਾਂਗੇ ਆਪਦੀ ਇਨਕੁਆਇਰੀ, ਜੋ ਵੀ ਹੋਊਗਾ ਅਸੀਂ ਕਰਾਂਗੇ।
ਤੇ ਦੁਸਹਿਰੇ ਦੀ ਲੜਾਈ ਸੀ ਉਹ?
ਦੀਵਾਲੀ ਤੋਂ ਪਹਿਲਾਂ ਦੀ ਲੜਾਈ ਆ ਜੀ, ਸਤਾਈ ਤਰੀਕ ਦੀ ਆ। ਸਾਡੇ ਕੇਸ ਦੇ ਵਿੱਚ ਕੀ ਆ ਵੀ ਜਿਹੜੇ ਮੇਨ ਲੇਡੀਜ਼ ਨੇ ਜਿਹੜੀਆਂ ਨੇ ਹਮਲਾ ਕਰਾਇਆ, ਸਾਰੇ ਬੰਦੇ ਇਕੱਠੇ ਕਰਕੇ, ਕਿਰਨ ਕੌਰ, ਕੁਲਜੀਤ ਕੌਰ, ਉਹ ਪੁਲਿਸ ਨੇ ਨਹੀਂ ਨਾਮਜ਼ਦ ਕੀਤੀਆਂ।
ਤੇ ਕਹਿਣ ਦਾ ਮਤਲਬ ਇਹ ਦੁਸਹਿਰੇ ਦੇ ਲਗਭਗ ਹੋਈ ਲੜਾਈ ਜੀ?
ਤੇ ਉਹ ਇਹ ਸਤਾਈ ਤਰੀਕ ਨੂੰ ਹੋਈ ਹੈ ਜੀ, ਦੁਸਹਿਰੇ ਤੋਂ ਤਿੰਨ ਦਿਨ ਬਾਅਦ।
ਦੁਸਹਿਰੇ ਤੋਂ
ਸਤਾਈ ਤਰੀਕ ਨੂੰ ਹੋਈ ਹੈ, ਸਤਾਈ ਦਸ, ਹਾਂਜੀ, ਸਤਾਈ ਤਰੀਕ ਨੂੰ ਹੋਈ ਹੈ ਜੀ ਇਹ।
ਚੌਵੀ ਚੌਵੀ ਦਾ ਦੁਸਹਿਰਾ ਸੀ। ਠੀਕ ਹੈ। ਕਹਿਣ ਦਾ ਮਤਲਬ ਵੀ ਪੁਸ਼ਟੀ ਕਰਦੇ ਹੋ ਤੁਸੀਂ ਇਹ ਵੀਡੀਓ ਪੁਰਾਣੀ ਹੈ?
ਇਹ ਤਾਂ ਪੁਰਾਣੀ ਵੀਡੀਓ ਹੈ ਜੀ, ਵੀਹ ਪੱਚੀ ਦਿਨ ਪੁਰਾਣੀ ਆ।
ਅੱਛਾ, ਤੇ ਹੁਣ ਇਹ ਕਾਰਵਾਈ ਕੀਤੀ ਨਹੀਂ ਪੁਲਿਸ ਨੇ?
ਪੁਲਿਸ ਕਰ ਰਹੀ ਕਾਰਵਾਈ ਜੀ, ਜਿਹੜੀ ਬਣਦੀ ਕਾਰਵਾਈ ਪੁਲਿਸ ਕਰੂਗੀ।
ਤੁਸੀਂ ਖੁਸ਼ ਹੋ ਇਸ ਕਾਰਵਾਈ ਤੇ?
ਦੇਖੋ, ਪੁਲਿਸ ਇਨਸਾਫ ਕਰੂਗੀ, ਸਾਨੂੰ ਤਾਂ ਇਹੀ ਉਮੀਦ ਆ। ਅਗਰ ਪੁਲਿਸ ਇਨਸਾਫ ਨਹੀਂ ਕਰੂਗੀ ਤਾਂ ਅਸੀਂ ਸੀਐਮ ਮਾਨ ਸਾਹਿਬ ਕੋਲੇ ਜਾਵਾਂਗੇ, ਅਸੀਂ ਦੱਸਾਂਗੇ ਵੀ ਅਸੀਂ ਤਾਂ ਬਾਹਰੋਂ ਆਏ ਹਾਂ, ਸਾਰਾ ਕੰਮ ਛੱਡ ਕੇ, ਦੇਖੋ ਜੀ Punjab 'ਚ ਤੇ ਆਹ ਹਾਲ ਹੋ ਰਿਹਾ ਸਾਡਾ।
ਤੇ ਕਹਿਣ ਦਾ ਮਤਲਬ ਐਨ ਆਰ I ਹੋ?
ਹਾਂਜੀ, ਅਸੀਂ ਸਾਰੇ ਬਾਹਰੋਂ ਆਏ, ਮੇਰੀ ਫੈਮਿਲੀ, ਮੇਰੇ ਬੱਚੇ ਸਾਰੇ ਬਾਹਰ ਚਲੇ ਗਏ ਸੀ ਅਸੀਂ ਛੱਡ ਕੇ Punjab.
ਤੇ ਉਹ ਹੁਣ ਤੁਸੀਂ ਇੱਥੇ ਆ ਕੇ ਡੈਰੀ ਦਾ ਸ਼ੁਰੂ ਕੀਤਾ ਕੰਮ?
ਹਾਂਜੀ, ਪਹਿਲਾਂ ਸਾਡਾ ਇੱਥੇ ਬਿਜ਼ਨਸ ਸੀ ਲੁਧਿਆਣੇ 'ਚ ਤੀਸਰੇ ਨੰਬਰ ਤੇ ਸੀ ਸਾਡੀ ਸੇਲ, ਕਾਫੀ ਬੜਾ ਬਿਜ਼ਨਸ ਸੀ ਸਾਰਾ, ਅਸੀਂ ਬੰਦ ਕਰਕੇ ਚਲੇ ਗਏ ਸੀ ਕੈਨੇਡਾ। ਤੇ ਫਿਰ ਅਸੀਂ ਕਿਹਾ ਵੀ ਚਲੋ ਆਪਣੇ ਦੇਸ਼ ਚੱਲਦੇ, ਵਾਪਸ ਇੱਥੇ ਹੀ ਕਰਾਂਗੇ। ਤਾਂ ਅਸੀਂ ਇੱਥੇ ਛੋਟੀ ਡੈਰੀ ਸ਼ੁਰੂ ਕਰ ਲਈ ਵੀ ਚਲੋ ਕੰਮ ਸ਼ੁਰੂ ਕਰਦੇ ਹਾਂ, ਪੰਜ ਸੱਤ ਬੰਦੇ ਅਸੀਂ ਕੰਮ ਤੇ ਰੱਖ ਲਏ, ਤੇ ਪਰ ਆ ਆ ਕੇ ਬਸ ਆਹੀ ਕੁਛ ਹੋ ਰਿਹਾ ਜੀ ਇੱਥੇ।
ਕਿਹੜੇ ਥਾਣੇ ਦਾ ਮਾਮਲਾ ਭਾਜੀ?
ਇਹ ਹੈਬੋਵਾਲ ਥਾਣੇ ਦਾ ਮਾਮਲਾ ਜੀ।
ਠੀਕ ਹੈ, thank you.
ਹਾਂਜੀ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।